ਅੱਜ ਜ਼ਿਲ੍ਹਾ ਮਾਨਸਾ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਨਾਲ ਤਾਲਮੇਲ ਕਮੇਟੀਆਂ ਫੈਡਰੇਸ਼ਨਾਂ ਦੀ ਮੀਟਿੰਗ ਜਿਹੜੀ ਹੋਈ ਹੈ, ਮਹਿੰਦਰ ਸਿੰਘ ਭੈਣੀ ਵਾਘਾ, ਨਿਰਮਲ ਸਿੰਘ ਝੰਡੂਕੇ, ਅਮਰੀਕ ਸਿੰਘ ਫਾਫੜੇ ਦੀ ਪ੍ਰਧਾਨਗੀ ਹੇਠ ਮੀਟਿੰਗ ਚੱਲੀ ਹੈ। ਔਰ ਸਰਕਾਰ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਪਹਿਲਾਂ ਵੀ ਸਰਕਾਰ ਨੇ ਜਿਹੜੇ ਕਾਲੇ ਕਾਨੂੰਨ ਲਿਆਂਦੇ ਸੀ ਉਹਨਾਂ ਤੇ ਮਾਫੀ ਮੰਗ ਲਈ ਸੀ ਔਰ ਸਾਡਾ ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਵਾ ਕੇ ਫਿਰ ਸਰਕਾਰ ਨੇ ਮਾਫੀ ਮੰਗੀ।
ਪਹਿਲੀ ਬੇਰੁਜ਼ਗਾਰੀ ਜਿਹੜੀ ਬਹੁਤ ਹੈ ਪੰਜਾਬ ਦੇ ਵਿੱਚ, ਲੱਖਾਂ ਹੀ ਜਿਹੜੇ ਕੰਮ ਕਰਦੇ ਆ ਇੱਥੇ ਸਾਡੇ ਦਫ਼ਤਰਾਂ ਦੇ ਵਿੱਚ ਬਿਜਲੀ ਮੁਲਾਜ਼ਮ, ਉਹ ਸਾਰੇ ਵਿਹਲੇ ਹੋ ਜਾਣਗੇ। ਇਸ ਕਰਕੇ ਇਹ ਨੀਤੀ ਹੈ ਜਿਹੜੀ ਬਿਜਲੀ ਵਾਲੀ, ਉਹ ਕਦੇ ਵੀ ਜਿਹੜੀ ਕੇਂਦਰ ਸਰਕਾਰ ਦੀ ਪਾਸ ਨਹੀਂ ਹੋਣ ਦੇਵਾਂਗੇ। ਗਰੀਬਾਂ ਦੇ ਘਰਾਂ ਦੇ ਵਿੱਚ ਜਿਹੜੀਆਂ ਮਾੜੀਆਂ ਮੋਟੀਆਂ ਸਬਸਿਡੀਆਂ ਹੁੰਦੀਆਂ ਨੇ, ਉਹ ਬੰਦ ਕਰਨ ਤੇ ਲਗਾਤਾਰ ਸਾਡੀ ਪੰਜਾਬ ਤੇ ਕੇਂਦਰ ਸਰਕਾਰ ਤੁਲੀ ਹੋਈ ਹੈ ਤੇ ਉਹਦੇ ਤੇ ਲਗਾਤਾਰ ਲੜਾਈ ਹੈ ਜਿਹੜੀ ਸੰਯੁਕਤ ਮੋਰਚੇ ਵੱਲੋਂ ਦਿੱਤੀ ਗਈ ਹੈ।
ਸਾਡੀਆਂ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ ਉਹਨਾਂ ਤੇ ਵੀ ਸਰਕਾਰ ਦੀ ਨਿਗਾਹ। ਲੈਂਡ ਪੂਲਿੰਗ ਦੇ ਵਿੱਚ ਪਹਿਲਾਂ ਲੁਧਿਆਣੇ ਦੇ ਵਿੱਚ ਇਹਨਾਂ ਨੇ ਬਹੁਤ ਤਕੜੀ ਜ਼ਮੀਨ ਲਈ, ਪਰ ਉਸ ਤੋਂ ਵੀ ਮੋਰਚੇ ਨੇ ਜਦੋਂ ਆਪਣੇ ਲੜਾਈ ਵਿੱਢੀ ਤਾਂ ਮੁੱਖ ਮੰਤਰੀ ਜਿਹੜਾ ਇਹ ਸ਼ਰਾਬ ਪੀਤੀ ਹੁੰਦੀ ਹੈ, ਰਾਤ ਨੂੰ ਕੁਛ ਕਹਿੰਦਾ, ਤੜਕੇ ਨੂੰ ਮੁੱਕਰ ਜਾਂਦਾ। ਸੋ ਇਸ ਕਰਕੇ ਹੁਣ ਸੰਯੁਕਤ ਕਿਸਾਨ ਮੋਰਚੇ ਨੇ ਇਹ ਵੱਡਾ ਇੱਕ ਲੜਾਈ ਵਿੱਢੀ ਹੈ ਵੀ ਆਉਣ ਵਾਲੇ ਦਿਨਾਂ ਵਿੱਚ ਜੇ ਸੂਬਾ ਸਰਕਾਰ, punjab sarkar ਇਸ ਬਿਜਲੀ ਐਕਟ ਨੂੰ ਪਾਸ ਕਰੂਗੀ ਜਾਂ ਬੀਜ ਹੈ ਜਿਹੜਾ ਉਹ ਸੋਧ ਬਿੱਲ ਹੈ ਉਹਨੂੰ ਕੈਬਨਿਟ ਦੇ ਵਿੱਚ ਲਿਆਊਗੀ, ਤਾਂ ਅਸੀਂ ਦੂਸਰੇ ਦਿਨ ਹੀ ਰੇਲਾਂ ਰੋਕ ਕੇ ਇਸ ਦਾ ਵਿਰੋਧ ਕਰਾਂਗੇ। ਅੱਜ ਜ਼ਿਲ੍ਹਾ ਮਾਨਸਾ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਨਾਲ ਤਾਲਮੇਲ ਕਮੇਟੀਆਂ ਫੈਡਰੇਸ਼ਨਾਂ ਦੀ ਮੀਟਿੰਗ ਜਿਹੜੀ ਹੋਈ ਹੈ, ਮਹਿੰਦਰ ਸਿੰਘ ਭੈਣੀ ਵਾਘਾ, ਨਿਰਮਲ ਸਿੰਘ ਝੰਡੂਕੇ, ਅਮਰੀਕ ਸਿੰਘ ਫਾਫੜੇ ਦੀ ਪ੍ਰਧਾਨਗੀ ਹੇਠ ਮੀਟਿੰਗ ਚੱਲੀ ਹੈ। ਔਰ ਸਰਕਾਰ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਪਹਿਲਾਂ ਵੀ ਸਰਕਾਰ ਨੇ ਜਿਹੜੇ ਕਾਲੇ ਕਾਨੂੰਨ ਲਿਆਂਦੇ ਸੀ ਉਹਨਾਂ ਤੇ ਮਾਫੀ ਮੰਗ ਲਈ ਸੀ ਔਰ ਸਾਡਾ ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਵਾ ਕੇ ਫਿਰ ਸਰਕਾਰ ਨੇ ਮਾਫੀ ਮੰਗੀ। ਪਰ ਅਸੀਂ ਅੱਜ ਵੀ ਚਾਹੁੰਦੇ ਹਾਂ ਕਿ ਸਰਕਾਰ ਨੂੰ ਸਾਡੇ ਵੱਲ ਧਿਆਨ ਰੱਖਣਾ ਚਾਹੀਦਾ ਹੈ। ਸਰਕਾਰ ਲੋਕਾਂ ਦੀ ਚੁਣੀ ਹੁੰਦੀ ਹੈ, ਲੋਕ ਸਰਕਾਰ ਚੁਣਦੇ ਨੇ, ਘਰਾਣੇ ਨਹੀਂ ਸਰਕਾਰ ਚੁਣਦੇ। ਇਸ ਕਰਕੇ ਜਿਹੜੀਆਂ ਇਹ ਵਧੀਕੀਆਂ ਕਰ ਰਹੀ ਹੈ, ਜਿਵੇਂ ਸੋਧ ਬਿੱਲ, ਬੀਜ ਬਿੱਲ ਹੈਗਾ, ਬਿਜਲੀ ਬਿੱਲ ਹੈਗਾ, ਇਹ ਦੋ ਹਜ਼ਾਰ ਵੀਹ ਦੇ ਵਿੱਚ ਸੀਗਾ, ਪਰ ਹੁਣ ਇਹਨੂੰ ਦੋ ਹਜ਼ਾਰ ਪੱਚੀ ਦਾ ਰੂਪ ਦੇ ਰਹੀ ਹੈ, ਕਿਉਂਕਿ ਜਿੱਡੇ ਵੱਡੇ ਜ਼ਮੀਨ, ਵੱਡੇ ਵੱਡੇ ਪ੍ਰੋਜੈਕਟ ਨੇ, ਥਰਮਲ ਨੇ, ਉਹ ਪ੍ਰਾਈਵੇਟ ਹੱਥਾਂ 'ਚ ਥਰਮਲ ਪਹਿਲਾਂ ਹੀ ਚਲੇ ਗਏ, ਪਰ ਹੁਣ ਜਿਹੜੇ ਗ੍ਰਿਡ ਹੈਗੇ ਸਾਡੇ ਮਾਨਸਾ ਦਾ ਗ੍ਰਿਡ ਹੈ ਬਹੁਤ ਵੱਡਾ ਹੈਗਾ। ਇਸ ਕਰਕੇ ਛੋਟੇ ਸਬ ਡਿਵੀਜ਼ਨ 'ਤੇ ਵੀ ਅਸੀਂ ਪਿਛਲੇ ਦਿਨਾਂ ਵਿੱਚ ਧਰਨੇ ਦਿੱਤੇ ਹੈ। ਇਹ ਸਾਡੇ ਲੋਕਾਂ ਦੀ ਜ਼ਮੀਨ ਹੈ, ਸਾਡੇ ਲੋਕਾਂ ਦੇ ਖੰਭੇ ਨੇ, ਤਾਂ ਐਡਾ ਵੱਡਾ ਜਿਹੜਾ ਪ੍ਰੋਜੈਕਟ ਹੈ ਇਹ ਘੜੀ ਮਿਥੀ ਸਾਜ਼ਿਸ਼ ਦੇ ਅਧੀਨ ਸਰਕਾਰੀ ਮੁਲਾਜ਼ਮ ਨੇ ਸਾਡੇ, ਅੱਗੇ ਤੋਂ ਬੇਰੁਜ਼ਗਾਰੀ ਵੀ ਵਧੂਗੀ, ਤਾਂ ਕਰਕੇ ਮਤਲਬ ਇਹ ਕਾਰਪੋਰੇਟਾਂ ਨੂੰ ਦੇਣਾ ਚਾਹੁੰਦੇ ਨੇ। ਸੰਯੁਕਤ ਕਿਸਾਨ ਮੋਰਚਾ ਅਤੇ ਤਾਲਮੇਲ ਜਿਹੜੀਆਂ ਕਮੇਟੀਆਂ ਨੇ ਉਹ ਇਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੀਆਂ। ਆਉਣ ਵਾਲੇ ਦਿਨਾਂ ਵਿੱਚ ਜੇ ਕੇਂਦਰ ਸਰਕਾਰ, punjab sarkar ਇਹਨਾਂ ਸਪਸ਼ਟ ਕਰੇ ਕਿ ਸਾਡੀਆਂ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ ਉਹਨਾਂ ਤੇ ਵੀ ਸਰਕਾਰ ਦੀ ਨਿਗਾਹ। ਲੈਂਡ ਪੂਲਿੰਗ ਦੇ ਵਿੱਚ ਪਹਿਲਾਂ ਲੁਧਿਆਣੇ ਦੇ ਵਿੱਚ ਇਹਨਾਂ ਨੇ ਬਹੁਤ ਤਕੜੀ ਜ਼ਮੀਨ ਲਈ, ਪਰ ਉਸ ਤੋਂ ਵੀ ਮੋਰਚੇ ਨੇ ਜਦੋਂ ਆਪਣੇ ਲੜਾਈ ਵਿੱਢੀ ਤਾਂ ਮੁੱਖ ਮੰਤਰੀ ਜਿਹੜਾ ਇਹ ਸ਼ਰਾਬ ਪੀਤੀ ਹੁੰਦੀ ਹੈ, ਰਾਤ ਨੂੰ ਕੁਛ ਕਹਿੰਦਾ, ਤੜਕੇ ਨੂੰ ਮੁੱਕਰ ਜਾਂਦਾ। ਸੋ ਇਸ ਕਰਕੇ ਹੁਣ ਸੰਯੁਕਤ ਕਿਸਾਨ ਮੋਰਚੇ ਨੇ ਇਹ ਵੱਡਾ ਇੱਕ ਲੜਾਈ ਵਿੱਢੀ ਹੈ ਵੀ ਆਉਣ ਵਾਲੇ ਦਿਨਾਂ ਵਿੱਚ ਜੇ ਸੂਬਾ ਸਰਕਾਰ, punjab sarkar ਇਸ ਬਿਜਲੀ ਐਕਟ ਨੂੰ ਪਾਸ ਕਰੂਗੀ ਜਾਂ ਬੀਜ ਹੈ ਜਿਹੜਾ ਉਹ ਸੋਧ ਬਿੱਲ ਹੈ ਉਹਨੂੰ ਕੈਬਨਿਟ ਦੇ ਵਿੱਚ ਲਿਆਊਗੀ, ਤਾਂ ਅਸੀਂ ਦੂਸਰੇ ਦਿਨ ਹੀ ਰੇਲਾਂ ਰੋਕ ਕੇ ਇਸ ਦਾ ਵਿਰੋਧ ਕਰਾਂਗੇ ਔਰ ਜਿਹੜੇ ਸਾਡੇ ਅਪਲਾਈ ਮੁਲਾਜ਼ਮ ਨੇ ਉਹ ਕਾਲੇ ਬਿੱਲੇ ਲਾ ਕੇ ਇਸ ਸੰਘਰਸ਼ ਨੂੰ ਹੈ ਜਿਹੜਾ ਉਹਦੇ ਵਿੱਚ ਸ਼ਾਮਲ ਹੋਣਗੇ। ਤੇ ਆਉਣ ਵਾਲੇ ਜਿਹੜੇ ਵੱਡੇ ਦਿਨ ਹੈ, ਐਸੀਆਂ ਦਾ ਜਿਹੜਾ ਅਸੀਂ ਪ੍ਰੋਗਰਾਮ ਹੈ ਉਹ ਸੋਲਾਂ ਮਾਰਚ ਦਾ ਹੈਗਾ,
ਫਰਵਰੀ।
ਸੋਲਾਂ ਫਰਵਰੀ ਨਹੀਂ, ਮਾਰਚ ਹੀ ਆ ਜਾਂ ਜਨਵਰੀ, ਸੌਰੀ।
ਸੋਲਾਂ ਜਨਵਰੀ ਸੋਲਾਂ ਜਨਵਰੀ ਦਾ ਪ੍ਰੋਗਰਾਮ ਹੈ। ਉੱਥੇ ਅਸੀਂ ਇੱਕ ਬਹੁਤ ਵੱਡਾ ਸੰਘਰਸ਼ ਵਿੱਢਾਂਗੇ ਔਰ ਸਰਕਾਰ ਨੂੰ ਇਹਦੇ ਵੱਲ ਧਿਆਨ ਦੇ ਦੇਣਾ ਚਾਹੀਦਾ ਹੈ ਕਿ ਕਦੇ ਵੀ ਕਿਸਾਨੀ ਜਾਂ ਪੰਜਾਬ ਦੇ ਲੋਕਾਂ ਨਾਲ ਦੁਸ਼ਮਣੀ ਨਾ ਲਵੇ।
ਮੈਂ ਮਹਿੰਦਰ ਸਿੰਘ ਭੈਣੀ ਬਾਗਾ, ਬੀਕੇ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਸਾਡੀ ਸੰਯੁਕਤ ਮੋਰਚੇ ਦੀ ਮੀਟਿੰਗ ਮਾਨਸਾ ਦੇ ਵਿੱਚ ਹੋਈ ਹੈ, ਜਿਨ੍ਹਾਂ ਦੇ ਵਿੱਚ ਲਗਭਗ ਸੰਯੁਕਤ ਮੋਰਚੇ ਨਾਲ ਸਾਰੀਆਂ ਜਥੇਬੰਦੀਆਂ ਦੇ ਜ਼ਿਲ੍ਹਾ ਪੱਧਰੂ ਆਗੂ ਤੇ ਪੰਜਾਬ ਪੱਧਰੇ ਆਗੂ ਪਹੁੰਚੇ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਰੌਲਾ ਪੈ ਰਿਹਾ ਹੈਗਾ, ਕਿਉਂਕਿ punjab sarkar ਨੇ ਕੇਂਦਰ ਦੇ ਕਹਿਣ ਦੇ ਉੱਤੇ ਬਿਜਲੀ ਵਾਲਾ ਬਿੱਲ ਆ ਜਿਹੜਾ ਪਾਸ ਕਰਨਾ, ਉਹਦੇ ਤੇ ਤੁਰੰਤ ਜੇਕਰ ਐਸਾ ਸੁਨੇਹਾ ਆਉਂਦਾ ਲੋਕਾਂ ਦੇ ਘਰਾਂ ਦੇ ਵਿੱਚੋਂ ਬੱਤੀਆਂ ਬੁਝਣ ਦਾ ਜਾਂ ਮੋਟਰਾਂ ਦੇ ਉੱਤੇ ਬਿੱਲ ਆਉਣ ਦਾ, ਇਹਨੂੰ ਪ੍ਰਾਈਵੇਟ ਕਰਨ ਦੇ punjab sarkar ਨੇ ਮੋਹਰ ਲਾਤੀ ਹੈ, ਤਾਂ ਤੁਰਤ ਪੈਰੀ ਉਸ ਰੇ ਜਿੱਦੇ ਇਹ ਫੈਸਲਾ ਸੁਣਾਊਗਾ ਦੂਜੇ ਦਿਨ ਤਿੰਨ ਘੰਟੇ ਰੇਲਾਂ ਦਾ ਜਾਮ ਲਾਉਣ ਦਾ ਫੈਸਲਾ ਕੀਤਾ ਤੇ ਗਾਹਾਂ ਲਗਾਤਾਰ ਬਿਜਲੀ ਨਾਲ ਸੰਬੰਧਿਤ ਜਿਹੜੇ ਅਦਾਰੇ ਹੈ ਉਹਨਾਂ ਦੇ ਧਰਨੇ ਦੇਣ ਦਾ ਫੈਸਲਾ ਕੀਤਾ, ਕਿਉਂਕਿ ਪਹਿਲੀ ਬੇਰੁਜ਼ਗਾਰੀ ਜਿਹੜੀ ਬਹੁਤ ਹੈ ਪੰਜਾਬ ਦੇ ਵਿੱਚ, ਲੱਖਾਂ ਹੀ ਜਿਹੜੇ ਕੰਮ ਕਰਦੇ ਆ ਇੱਥੇ ਸਾਡੇ ਦਫ਼ਤਰਾਂ ਦੇ ਵਿੱਚ ਬਿਜਲੀ ਮੁਲਾਜ਼ਮ, ਉਹ ਸਾਰੇ ਵਿਹਲੇ ਹੋ ਜਾਣਗੇ। ਇਸ ਕਰਕੇ ਇਹ ਨੀਤੀ ਹੈ ਜਿਹੜੀ ਬਿਜਲੀ ਵਾਲੀ, ਉਹ ਕਦੇ ਵੀ ਜਿਹੜੀ ਕੇਂਦਰ ਸਰਕਾਰ ਦੀ ਪਾਸ ਨਹੀਂ ਹੋਣ ਦੇਵਾਂਗੇ। ਗਰੀਬਾਂ ਦੇ ਘਰਾਂ ਦੇ ਵਿੱਚ ਜਿਹੜੀਆਂ ਮਾੜੀਆਂ ਮੋਟੀਆਂ ਸਬਸਿਡੀਆਂ ਹੁੰਦੀਆਂ ਨੇ ਉਹ ਬੰਦ ਕਰਨ ਤੇ ਲਗਾਤਾਰ ਸਾਡੀ ਪੰਜਾਬ ਤੇ ਕੇਂਦਰ ਸਰਕਾਰ ਤੁਲੀ ਹੋਈ ਹੈ ਤੇ ਉਹਦੇ ਤੇ ਲਗਾਤਾਰ ਲੜਾਈ ਹੈ ਜਿਹੜੀ ਸੰਯੁਕਤ ਮੋਰਚੇ ਵੱਲੋਂ ਦਿੱਤੀ ਗਈ ਹੈ। ਤੇ ਹੋਰ ਜਿਹੜੀਆਂ ਕਿਸਾਨ ਮਾਰੂ ਨੀਤੀਆਂ ਲਗਾਤਾਰ punjab sarkar ਲਿਆ ਰਹੀ ਹੈ, ਉਹਦੇ ਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਕਰਨ ਦਾ ਜਿਹੜਾ ਸੰਯੁਕਤ ਮੋਰਚੇ ਨੇ ਐਲਾਨ ਕੀਤਾ।
ਅੱਜ ਦੀ ਜਿਹੜੀ ਸਾਡੀ ਮੀਟਿੰਗ ਹੋਈ ਹੈ, ਪਿਛਲੇ ਦਿਨੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚ ਕੁਝ ਲਏ ਗਏ ਫੈਸਲੇ ਜਿਹੜੇ ਆ, ਔਰ ਪਿਛਲੀ ਜਿਹੜੀ ਮੀਟਿੰਗ ਹੋਈ ਆ ਉਹ ਇੱਕ ਇਤਿਹਾਸਕ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਈ ਆ। ਉਸ ਮੀਟਿੰਗ ਦੇ ਵਿੱਚ ਜਿੱਥੇ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਜਿੱਥੇ ਕਿਸਾਨ ਜਥੇਬੰਦੀਆਂ ਸੀ, ਉੱਥੇ ਨਾਲੋਂ ਨਾਲ ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਹੋਰ ਹੱਕ ਮੰਗਦੇ ਲੋਕਾਂ ਦੀਆਂ ਜਿਹੜੀਆਂ ਜਥੇਬੰਦੀਆਂ ਸੀ ਉਹ ਸ਼ਾਮਲ ਹੋਈਆਂ ਤੇ ਔਰ ਬੜੀ ਵੱਡਾ ਜਿਹੜਾ ਉੱਥੇ ਮਤਲਬ ਜਥੇਬੰਦੀਆਂ ਦਾ ਇਕੱਠ ਸੀ। ਔਰ ਉਸ ਦੇ ਵਿੱਚ ਕੁਝ ਫੈਸਲੇ ਜਿਹੜੇ ਆ ਉਹ ਲੈਤੇ ਗਏ ਆ, ਜਿੱਥੇ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਵਿਚਾਰ ਵਟਾਂਦਰਾ ਹੋਇਆ। ਜਿਵੇਂ ਤੁਸੀਂ ਆਹ ਲੈ ਲਓ, ਜਿਹੜਾ ਬੜਾ ਹੀ ਖਤਰਨਾਕ ਹੈ ਕਿਸਾਨੀ ਲਈ ਔਰ ਸਮੁੱਚੇ ਲੋਕਾਂ ਲਈ ਜਿਹੜਾ ਖਤਰਨਾਕ ਹੈ, ਜਿਹੜਾ ਬਿਜਲੀ ਸੋਧ ਬਿੱਲ ਹੈ। ਔਰ ਬਿਜਲੀ ਸੋਧ ਬਿੱਲ ਦੇ ਸੰਬੰਧ ਦੇ ਵਿੱਚ ਇੱਕ ਬੜਾ ਹੀ ਸਖਤ ਫੈਸਲਾ ਜਿਹੜਾ ਹੈਗਾ ਕਿਸਾਨ ਮੋਰਚੇ ਨੇ ਲੈਤਾ ਕਿ ਬਿਜਲੀ ਸੋਧ ਬਿੱਲ ਜੇਕਰ ਲੋਕ ਸਭਾ ਦੇ ਵਿੱਚ ਪੇਸ਼ ਕਰਕੇ ਪਾਸ ਕੀਤਾ ਗਿਆ ਤਾਂ ਉਸ ਦੇ ਖਿਲਾਫ ਜਿਹੜਾ ਹੈਗਾ ਇੱਕ ਵੱਡਾ ਜਿਹੜਾ ਹੈਗਾ ਸੰਘਰਸ਼ ਹੈ ਰੇਲ ਰੋਕੋ ਦਾ, ਉਹ ਫੈਸਲਾ ਲੈਤਾ ਗਿਆ ਵੀ ਸਮੁੱਚੇ ਭਾਰਤ ਦੇ ਵਿੱਚ ਜਿਹੜੀਆਂ ਰੇਲਾਂ ਜਿਹੜੀਆਂ ਹੈਗੀਆਂ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ ਸਮੁੱਚੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ, ਸਮੁੱਚੀਆਂ ਜਿਹੜੀਆਂ ਜਨਤਕ ਜਮਹੂਰੀ ਜਥੇਬੰਦੀਆਂ, ਟ੍ਰੇਡ ਯੂਨੀਅਨਾਂ ਔਰ ਮਜ਼ਦੂਰਾਂ ਦੀਆਂ ਹੋਰ ਜਿਹੜੀਆਂ ਜਥੇਬੰਦੀਆਂ ਨੇ, ਜਿੱਦਾਂ ਡਾਕਟਰਾਂ ਦੀਆਂ ਜਾਂ ਹੋਰ ਜਿਹੜੀਆਂ ਜਥੇਬੰਦੀਆਂ, ਉਹ ਸਾਰੀਆਂ ਉਹਦੇ ਵਿੱਚ ਸ਼ਮੂਲੀਅਤ ਕਰਨਗੀਆਂ। ਠੇਕੇ ਦੇ ਚ ਕੱਚੇ ਜਿਹੜੇ ਰੱਖੇ ਹੋਏ ਕਰਮਚਾਰੀ ਨੇ, ਬਿਜਲੀ ਕਾਮੇ ਨੇ, ਔਰ ਇਸੇ ਤਰ੍ਹਾਂ ਸਰਵਿਸ ਫੈਡਰੇਸ਼ਨਾਂ ਨੇ ਔਰ ਫਰਦ ਐਸੋਸੀਏਸ਼ਨ ਹੈ, ਇੱਦਾਂ ਦੀਆਂ ਜਿਹੜੀਆਂ ਦੂਸਰੀਆਂ ਜਥੇਬੰਦੀਆਂ ਹੱਕ ਮੰਗਦੀਆਂ ਉਹ ਸਾਰੀਆਂ ਉਹਦੇ ਵਿੱਚ ਸ਼ਮੂਲੀਅਤ ਕਰਨਗੀਆਂ। ਔਰ ਜੇਕਰ ਸੀਡ ਬਿੱਲ ਜਿਹੜਾ ਹੈਗਾ ਉਸ ਦੇ ਉੱਤੇ ਉਹਨੂੰ ਪਾਸ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਜਿਹੜੀਆਂ ਜਨਤਕ ਜਾਇਦਾਦਾਂ ਨੇ ਉਹਨਾਂ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਗਈ ਤਾਂ ਜਿਹੜਾ ਇਹ ਸੰਘਰਸ਼ ਹੈ ਇਹ ਹੋਰ ਮਤਲਬ ਇਸ ਨੇ ਪੀਡਾ ਹੋਣਾ। ਔਰ ਵੱਖ-ਵੱਖ ਜਿਹੜੀਆਂ ਮਤਲਬ ਇਹੋ ਜਿਹੀਆਂ ਮੰਗਾਂ ਨੇ, ਜਿਹੜੀਆਂ ਜਨਤਾ ਦੀਆਂ ਮੰਗਾਂ ਨੇ, ਮਜ਼ਦੂਰਾਂ ਦੀਆਂ ਮੰਗਾਂ ਨੇ, ਉਹਨਾਂ ਦੇ ਉੱਤੇ ਵੀ ਜਿਹੜਾ ਸਖਤ ਫੈਸਲਾ ਲਿੱਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਸ ਤਰ੍ਹਾਂ ਦੀ ਸਰਕਾਰ ਇਹਨਾਂ ਗੱਲ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ ਤਾਂ ਐਸੀਆਂ ਦੀਆਂ ਜਿਹੜੀਆਂ ਹੈਗੀਆਂ ਉਹਨਾਂ ਦਾ ਵੀ ਘਿਰਾਓ ਕੀਤਾ ਜਾਊਗਾ ਔਰ ਉਹਨਾਂ ਨੂੰ ਵੀ ਇੱਕ ਮੰਗ ਪੱਤਰ ਵੱਡੇ ਰੂਪ ਦੇ ਵਿੱਚ ਦਿੱਤਾ ਜਾਊਗਾ। ਇੱਥੇ ਇਹ ਫੈਸਲਾ ਕੀਤਾ ਗਿਆ ਅੱਜ ਦੀ ਮੀਟਿੰਗ ਵਿੱਚੋਂ ਜ਼ਿਲ੍ਹਾ ਮਾਨਸਾ ਵੱਲੋਂ ਕਿ ਫਾਟਕ, ਰੇਲਵੇ ਫਾਟਕ ਦੇ ਉੱਤੇ ਜਿਹੜਾ ਹੈਗਾ ਜਿਹੜਾ ਰੇਲ ਰੋਕੋ ਦਾ ਕੰਮ ਹੈ ਉਹ ਰੱਖਿਆ ਜਾਊਗਾ ਤੇ ਉਹਦੇ ਵਿੱਚ ਵੱਡਾ ਇਕੱਠ ਜਿਹੜਾ ਕੀਤਾ ਜਾਊਗਾ। ਵੱਖ-ਵੱਖ ਜਥੇਬੰਦੀਆਂ ਦੀਆਂ, ਜਿੱਥੇ ਕਿਸਾਨ ਜਥੇਬੰਦੀਆਂ ਨੇ ਉੱਥੇ ਨਾਲੋਂ ਨਾਲ ਦੂਸਰੀਆਂ ਜਿਹੜੀਆਂ ਜਥੇਬੰਦੀਆਂ ਉਹ ਵੀ ਉਹਦੇ 'ਚ ਸ਼ਮੂਲੀਅਤ ਕਰਨਗੀਆਂ, ਇੱਕ ਵੱਡਾ ਜਿਹੜਾ ਪ੍ਰਦਰਸ਼ਨ ਕਰਨਗੀਆਂ ਤੇ ਸਰਕਾਰ ਨੂੰ ਮਜਬੂਰ ਕਰਨਗੀਆਂ ਇਸ ਗੱਲ ਲਈ। ਔਰ ਅਸੀਂ ਸਮੁੱਚੇ ਲੋਕਾਂ ਨੂੰ ਔਰ ਜਨਤਕ ਜਮਹੂਰੀ ਜਥੇਬੰਦੀਆਂ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਨਾਲੋਂ ਨਾਲ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਸੰਘਰਸ਼ ਦੇ ਵਿੱਚ ਉਹ ਵੱਡੇ ਰੂਪ ਦੇ ਵਿੱਚ ਜਿਹੜੀ ਆ ਉਹ ਸ਼ਮੂਲੀਅਤ ਕਰਨ। ਅਸੀਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਵੱਲੋਂ ਵੀ ਪਹਿਲਾਂ ਦੀ ਤਰ੍ਹਾਂ ਇਹਦੇ 'ਚ ਸਹਿਯੋਗ ਜਿਹੜਾ ਹੈਗਾ, ਸਮਰਥਨ ਜਿਹੜਾ ਹੈਗਾ ਕਰਦੇ ਹਾਂ ਔਰ ਕਰਦੇ ਰਹਾਂਗੇ।